ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ ਮਹੱਲਾ ਪੰਜਵਾ। ਉਠੰਦਿਆ ਬਹੰਦਿਆ
ਸਵੰਦਿਆ, ਇੱਥੇ ਵਿਸਰਾਮ।
ਉਠੰਦਿਆ ਬਹੰਦਿਆ ਸਵੰਦਿਆ ਸੁਖ ਹੋ ਸੁਖ ਸੋਏ। ਨਾਨਕ ਨਾਮ ਸਲਾਹਿਐ ਮਨ ਤਨ ਸੀਤਲ ਹੋਏ। ਮਹੱਲਾ ਪੰਜਵਾ। ਲਾਲਚ ਅਟਿਆ ਨਿਤ ਫਿਰੈ ਸਵਾਰਥ ਕਰੇ ਨ ਕੋਇ। ਜਿਸ ਗੁਰ ਭੇਟੈ ਨਾਨਕਾ ਤਿਸ ਮਨ ਵਸਿਆ ਤਿਸ ਮਨ ਵਸਿਆ ਸੋਏ। ਪੌੜੀ। ਸਭੇ ਵਸਤੂ ਕੌੜੀਆ ਸੱਚੇ ਨਾਉ ਮਿੱਠਾ। ਸਾਧ ਆਇਆ ਤਿਨ ਹਰ ਜਨਾ ਚਾਖ ਸਾਧੀ ਡਿਠਾ। ਪਾਰ ਬ੍ਰਹਮ ਜਿਸ ਲਿਖਿਆ ਮਨ ਤਿਸੈ ਵੁੱਠਾ। ਇਕ ਨਿਰੰਜਨ ਰਵ ਰਹਿਆ ਭਾਉ ਦੋਇਆ ਕੁੱਠਾ।
ਹਾਂਜੀ, ਭਾਵ ਦੋਇਆ ਇਸ ਨੂੰ ਉਚਾਰਨ ਕਰਨਾ। ਦੱਦੇ ਔਂਕੜ ਈੜੀ ਸਿਆਰੀ ਐੜੇ ਕੰਨਾ, ਦੂਆ ਦੂਆ ਨਹੀਂ ਕਹਿਣਾ। ਭਾਵ ਦੋਇਆ ਕੁੱਠਾ।
ਇਕ ਨਿਰੰਜਨ ਰਵ ਰਹਿਆ ਭਾਉ ਦੋਇਆ ਕੁੱਠਾ। ਹਰ
ਭਾਵ ਦੋਇਆ, ਇੱਥੇ ਠਮਕ ਲੱਗੀ ਜੀ। ਭਾਵ ਦੋਇਆ ਕੁੱਠਾ, ਦ્વੈਤ ਭਾਵ ਦੂਰ ਕੀਤਾ ਹੈ।
ਇਕ ਇੱਕ ਨਿਰੰਜਨ ਰਵ ਰਹਿਆ ਭਾਉ ਦੋਇਆ ਕੁੱਠਾ। ਹਰ ਨਾਨਕ ਮੰਗੈ ਜੋੜ ਕਰ।
ਹਰ ਨਾਨਕ ਮੰਗੈ ਜੋੜ ਕਰ।
ਹਰ ਨਾਨਕ ਮੰਗੈ ਜੋੜ ਕਰ ਪ੍ਰਭ ਦੇਵੈ ਤੁਠਾ।
ਸ਼ਲੋਕ ਮਹੱਲਾ ਪੰਜਵਾ। ਜਾਚੜੀ ਸਾ ਸਾਰ।
ਹਾਂ, ਜਾਚੜੀ ਸਾ ਸਾਰ, ਸਸਾਰ ਇਕੱਠਾ ਨਹੀਂ ਕਹਿਣਾ।
ਜੋ ਜਾਚੰਦੀ ਹੇਕੜੋ ਗਾਲੀ ਬਿਆ ਵਿਕਾਰ।
ਗਾਲੀ, ਗਾਲੀ ਵਿਆ ਵਿਕਾਰ।
ਨਾਨਕ ਧਣੀ ਵਿਹੂਣੀਆ। ਮਹੱਲਾ ਪੰਜਵਾ। ਨੀਹ ਜੇ ਵਿਦਾ ਮਨ।
ਹਾਂ, ਇਸ ਨੂੰ ਨੀਹੇ ਨਹੀਂ ਕਹਿਣਾ, ਨੀਹ ਜੇ ਵਿਦਾ ਮਨ ਮਨ।
ਪਛਾਣੂ ਵਿਰਲੋ ਥੀਓ।
ਪਛਾਣੂ ਵਿਰਲੋ ਥਿਓ, ਥਿਓ ਐ ਬੋਲਣਾ, ਥਿਓ ਨਹੀਂ ਕਹਿਣਾ।
ਨੀਹ ਜੇ ਵਿਦਾ ਮਨ ਪਛਾਣੂ ਵਿਰਲੋ ਥਿਓ। ਜੋੜਨ ਹਾਰਾ ਸੰਤ ਨਾਨਕ ਪਾਦਰ ਪਧਰੋ।
ਹਾਂ, ਜੋੜਨ ਹਾਰਾ ਸੰਤ ਨਾਨਕ ਪਾਦਰ ਪੱਧਰੋ।
ਪੌੜੀ। ਸੋਈ ਸੇਵਿਹੁ ਜੀਅੜੇ ਦਾਤਾ ਬਖਸ਼ਿੰਦ।
ਕਿਲ ਵਿਖ ਸਭ ਬਿਨਾਸ਼ ਹੋਨ ਸਿਮਰਤ ਗੋਵਿੰਦ।
ਕਿਲ ਵਿਖ ਵਾਵਾ ਨਾਲ ਉਚਾਰਨ ਕਰਨਾ, ਕਿਲ ਵਿਖ ਨਹੀਂ ਕਹਿਣਾ।
ਕਿਲ ਵਿਖ ਸਭ ਬਿਨਾਸ਼ ਹੋਨ ਸਿਮਰਤ ਗੋਵਿੰਦ। ਹਰ ਮਾਰਗ ਸਾਧੂ ਦੱਸਿਆ।
ਹਰ ਮਾਰਗ ਸਾਧੂ ਦੱਸਿਆ।
ਜਪੀਐ ਗੁਰਮੰਤ। ਮਾਇਆ
ਗੁਰਮੰਤ ਜਿਹੜਾ ਪਾਠ ਹੈ ਗੁਰਮੰਤ, ਇਹ ਸੰਬੰਧਕ ਪਾਠ। ਜਪੀਐ ਗੁਰਮੰਤ।
ਮਾਇਆ ਸਵਾਦ ਸਭ ਫਿੱਕਿਆ ਹਰ ਮਨ ਭਾਵੰਦ।
ਹਰ ਮਨ ਭਾਵੰਦ।
ਧਿਆਇ ਨਾਨਕ ਪਰਮੇਸ਼ਰੈ ਜਿਨ ਦਿੱਤੀ ਜਿੰਦ।
ਇਹ ਸਾਰੇ ਦੱਦੇ ਹੀ ਉਚਾਰਨ ਕਰਨੇ ਹਨ। ਸ਼ਲੋਕ ਮਹੱਲਾ ਪੰਜਵਾ। ਵਤ ਲੱਗੀ ਸੱਚੇ ਨਾਮ ਕੀ, ਜੋ ਬੀਜੇ ਸੋ ਖਾਏ। ਤਿਸਹਿ ਪ੍ਰਾਪਤ ਨਾਨਕਾ, ਜਿਸ ਨੂੰ ਲਿਖਿਆ ਆਏ। ਮਹੱਲਾ ਪੰਜਵਾ। ਮੰਗਣਾ ਤਾਂ ਸੱਚ ਇੱਕ, ਜਿਸ ਤੁਸ ਦੇਵੈ ਆਪ। ਇਹ ਵਿਸਰਾਮ ਧਿਆਨ ਨਾਲ ਲਾਉਣਾ। ਮੰਗਣਾ ਤਾਂ ਸੱਚ ਇੱਕ, ਇੱਥੇ ਵਿਸਰਾਮ ਹੈ। ਜਿਸ ਤੁਸ ਨਹੀਂ ਕਹਿਣਾ, ਜਿਸ ਇੱਥੇ ਯਮਕ ਲਾ ਦੇਣੀ ਹੈ। ਤੁਸ ਦੇਵੈ ਆਪ। ਜਿਤ ਖਾਧੈ ਮਨ ਤ੍ਰਿਪਤੀਐ, ਨਾਨਕ ਸਾਹਿਬ ਦਾਤ। ਪੌੜੀ। ਲਾਹਾ ਜਗ ਮਹਿ ਸੇ ਖੱਟਹਿ, ਜਿਨ ਹਰ ਧਨ ਰਾਸ। ਦੁਤੀਆ ਭਾਵ ਨਾ ਜਾਣਨੀ, ਸੱਚੇ ਦੀ ਆਸ। ਨਿਹਚਲ ਏਕ ਸਰੇਵਿਆ, ਹੋਰ ਸਭ ਵਿਨਾਸ਼। ਪਾਰ ਬ੍ਰਹਮ ਜਿਸ ਵਿਸਰੈ, ਤਿਸ ਬਿਰਥਾ ਸਾਸ। ਕੰਠ ਲਾਏ ਜਨ ਰਖਿਆ, ਨਾਨਕ ਬਲ ਜਾਸ।
ਸ਼ਲੋਕ ਮਹੱਲਾ ਪੰਜਵਾ। ਪਾਰ ਬ੍ਰਹਮ ਫੁਰਮਾਇਆ, ਮੀਹ ਬੁੱਠਾ ਸਹਿਜ ਸੁਭਾਇ।
ਸਹਿਜ ਨਹੀਂ ਕਹਿਣਾ, ਸਹਿਜ ਹਾਹਾ ਵਿੱਚ
ਪਾਰ ਬ੍ਰਹਮ ਫੁਰਮਾਇਆ, ਮੀਹ ਬੁੱਠਾ ਸਹਿਜ ਸੁਭਾਇ। ਅੰਨ ਧਨ ਬਹੁਤ ਉਪਜਿਆ, ਪ੍ਰਿਥਵੀ ਰੱਜੀ ਤਿਪਤ ਅਗਾਇ। ਸਦਾ ਸਦਾ ਗੁਣ ਉਚਰੈ,
ਉੱਚਰੈ।
ਸਦਾ ਸਦਾ ਗੁਣ ਉਚਰੈ। ਦੁਖ ਦਾਲਦ ਗਿਆ ਬਿਲਾਇ। ਪੂਰਬ ਲਿਖਿਆ ਪਾਇਆ, ਮਿਲਿਆ ਤਿਸੈ ਰਜਾਇ। ਪਰਮੇਸ਼ਰ ਜੀ ਵਾਲਿਆ, ਨਾਨਕ ਤਿਸੈ ਧਿਆਇ। ਮਹੱਲਾ ਪੰਜਵਾ। ਜੀਵਨ ਪਦ ਨਿਰਬਾਣ, ਇੱਕੋ ਸਿਮਰੀਐ ਦੂਜੀ ਨਾਹੀ ਜਾਇ। ਕਿਨ ਵਿਦ ਧੀਰੀਐ, ਡਿਠਾ ਸਭ ਸੰਸਾਰ। ਸੁਖ ਨਾਮ ਬਿਨ।
ਸੁਖ ਨਾ, ਨਾਮ ਬਿਨ।
ਤਾਨ ਧਨ ਹੋਸੀ ਛਾਰ, ਜਾਣੈ ਕੋਇ ਜਨ। ਰੰਗ ਰੂਪ ਰਸ ਬਾਦ।
ਰੰਗ ਰੂਪ ਰਸ ਬਾਦ ਐ, ਰਸ ਤੇ ਠਮਕ ਲਾ ਕੇ ਨਾ ਬਾਦ ਤੇ ਵਿਸਰਾਮ ਲਾ ਦੇਣਾ।
ਕੇ ਕਰਹਿ ਪ੍ਰਾਣੀਆ।
ਕਿ ਕਰਹਿ ਪ੍ਰਾਣੀਆਂ।
ਜਿਸ ਭੁਲਾਏ ਆਪ, ਤਿਸ ਕਲ ਨਹੀਂ ਜਾਣੀਆ। ਰੋ ਰੰਗ ਰਤੇ ਨਿਰਬਾਣ ਸੱਚਾ ਗਾਵਹੀ। ਨਾਨਕ ਸਰਣ ਦੁਆਰ ਜੇ ਤੁਧ ਭਾਵਹੀ। ਪੌੜੀ।
ਤੁਧ ਬੋਲਿਆ ਕਰੋ, ਬੜੀ ਵਾਰ ਆਉਣਾ ਹੈ ਪਦ, ਇੱਕ ਵਾਰੀ ਨਹੀਂ ਬਹੁਤ ਵਾਰੀ ਆਏਗਾ। ਇੱਕ ਹੁੰਦਾ ਤੁਧ, ਇੱਕ ਹੁੰਦਾ ਤੁਧ।
ਨਾਨਕ ਸਰਣ ਦੁਆਰ ਜੇ ਤੁਧ ਭਾਵਹੀ। ਪੌੜੀ। ਜੰਮਣ ਮਰਨ ਨ ਤੈਨ ਕਉ।
ਤੇਨ ਕਉ।
ਜੰਮਣ ਮਰਨ ਨ ਤੈਨ ਕਉ ਜੋ ਹਰ ਲੜ ਲਾਗੇ।
ਹਰ ਲੜ, ਹਰ ਲੜ ਨਹੀਂ ਕਹਿਣਾ, ਜੋ ਹਰ ਲੜ ਲਾਗੇ।
ਜੰਮਣ ਮਰਨ ਨ ਤੈਨ ਕਉ ਜੋ ਹਰ ਲੜ ਲਾਗੇ। ਜੀਵਤ ਸੇ ਪਰਵਾਨ ਹੋਏ ਹਰ ਕੀਰਤਨ ਜਾਗੇ। ਸਾਧ ਸੰਗ ਜਿਨ ਪਾਇਆ ਸੇਈ ਬੜ ਭਾਗੇ।
ਵਾਵੇ ਨਾਲ ਹੈ, ਵੱਡ ਭਾਗੀ। ਤੁਹਾਡੇ ਬੱਬਾ ਬੋਲਿਆ
ਸਾਧ ਸੰਗ ਜਿਨ ਪਾਇਆ ਸੇਈ ਵਡ ਭਾਗੇ। ਨਾਇ ਵਿਸਰਿਆ ਧ੍ਰਿਗ ਜੀਵਣਾ ਟੂਟੇ ਕੱਚ ਧਾਗੇ। ਨਾਨਕ ਧੂੜ ਪੁਨੀਤ ਸਾਧ ਲੱਖ ਕੋਟ ਪਿਰਾਗੇ।
ਧਾਗੇ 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 ਧਾਗੇ।
ਸ਼ਲੋਕ ਮਹੱਲਾ ਪੰਜਵਾ। ਧਰਣ ਸਵੰਨੀ ਖਾੜ ਰਤਨ ਜੜਾਵੀ, ਹਰ ਪ੍ਰੇਮ ਪੁਰਖ ਮਨ ਵੁਠਾ। ਸਭੇ ਕਾਜ ਸੁਹੇਲੜੇ ਥੀਏ, ਗੁਰ ਨਾਨਕ ਸਤ ਗੁਰ ਤੁਠਾ। ਮਹੱਲਾ ਪੰਜਵਾ। ਫਿਰਦੀ ਫਿਰਦੀ ਦਹ ਦਿਸਾ, ਜਲ ਪਰਬਤ ਬਨ ਰਾਏ। ਜਿੱਥੈ ਡਿਠਾ ਮਿਰਤ ਕੋ, ਇਲ ਬਹਿਠੀ ਆਏ।
ਹਾਂਜੀ, ਇਸੇ ਤਰ੍ਹਾਂ ਪਾਠ ਉਚਾਰਨ ਕਰਨਾ ਹੈ। ਜਿੱਥੈ ਡਿਠਾ ਮਿਰਤ ਕੋ, ਇੱਥੇ ਵਿਸਰਾਮ ਹੈ। ਇੱਲ ਬਹਿਠੀ ਆਏ, ਇੱਲ ਪਦ ਵੀ ਕਸ ਕੇ ਬੋਲਣਾ, ਬਹਿਠੀ ਜਿਹੜਾ ਇਹ ਵੀ ਕਸ ਕੇ ਹੀ ਉਚਾਰਨ ਕਰਨਾ। ਬੈਠੀ ਨਹੀਂ ਕਹਿਣਾ, ਹਾਹੇ ਦੀ ਸਿਆਰੀ ਲਾ ਕੇ ਕਸ ਕੇ ਬੋਲਣਾ, ਬੈਠੀ।
ਪੌੜੀ। ਜਿਸ ਸਰਬ ਸੁਖਾ ਫਲ ਲੋੜੀਐ, ਸੋ ਸੱਚ ਕਮਾਵੋ। ਨੇੜੈ ਦੇਖੋ ਪਾਰ ਬ੍ਰਹਮ, ਇਕ ਨਾਮ ਧਿਆਵੋ। ਹੋਇ ਸਗਲ ਕੀ ਰੇਣੁਕਾ, ਹਰ ਸੰਗ ਸਮਾਵੋ। ਦੂਖ ਨ ਦੇਈ ਕਿਸੈ ਜੀਅ, ਪਤ ਸਿਉ ਘਰ ਜਾਵੋ। ਪਤਤ ਪੁਨੀਤ ਕਰਤਾ ਪੁਰਖ, ਨਾਨਕ ਸੁਣਾਵੋ।
ਸ਼ਲੋਕ ਦੋਹਾ ਮਹੱਲਾ ਪੰਜਵਾ। ਏਕ ਜੇ ਸਾਜਨ ਮੈਂ ਕੀਆ ਸਰਬ ਕਲਾ ਸਮਰੱਥ, ਜੀਉ ਹਮਾਰਾ ਖੰਨੀਐ ਹਰ ਮਨ ਤਨ ਸੰਦੜੀ ਵਥ। ਮਹੱਲਾ ਪੰਜਵਾ। ਜੇ ਕਰ ਗਹਿ ਪਿਆਰੜੇ ਤੁਧ,
ਨਹੀਂ ਨਹੀਂ, ਜੇ ਕਾ ਜੇ ਕਰ ਗਹਿ ਪਿਆਰੜੇ,
ਜੇ ਕਰ ਗਹਿ ਪਿਆਰੜੇ ਤੁਧ ਨਾ ਛੋਡਾ ਮੂਲ।
ਹਾਂ, ਜੇ ਪਦ ਤੇ ਯਮਕ ਲਾ ਦਨੇ ਆ, ਕਰ ਨਾਮ ਹੱਥਾਂ ਦਾ ਹੈ। ਜੇ ਕਰ ਗਹਿ ਪਿਆਰੜੇ ਤੁਧ ਨਾ ਛੋਡਾ ਮੂਲ।
ਜੇ ਕਰ ਗਹਿ ਪਿਆਰੜੇ ਤੁਧ ਨਾ ਛੋਡਾ ਮੂਲ, ਹਰ ਛੋਡਨ ਸੇ ਦੁਰਜਨਾ
ਹਰ ਛੋਡਨ ਸੇ ਦੁਰਜਨਾ।
ਪੜਹਿ ਦੋਜਕ ਕੈ ਸੂਲ।
ਪੜਹਿ ਪਦ ਪੋਲਾ ਹੀ ਉਚਾਰਨ ਕਰਨਾ।
ਪੌੜੀ। ਸਭ ਨਿਧਾਨ ਘਰ ਜਿਸ ਦਾ ਹਰ ਕਰੇ ਸੋ ਹੋਵੈ, ਜਪ ਜਪ ਜੀਵਹਿ ਸੰਤ ਜਨ ਪਾਪਾ ਮਲ ਧੋਵੈ। ਚਰਨ ਕਮਲ ਹਿਰਦੈ ਵਸਹਿ ਸੰਕਟ ਸਭ ਖੋਵੈ। ਗੁਰ ਪੂਰਾ ਜਿਸ ਭੇਟੀਐ ਮਰ ਜਨਮ ਨ ਰੋਵੈ। ਪ੍ਰਭ ਦਰਸ ਪਿਆਸ ਨਾਨਕ ਘਣੀ ਕਿਰਪਾ ਕਰ ਦੇਵੈ।
ਸ਼ਲੋਕ ਡੱਖਣਾ ਮਹੱਲਾ ਪੰਜਵਾ। ਡੱਖਣਾ ਨੰਨੇ ਨਾਲ ਨਹੀਂ ਬੋਲਣਾ, ਡੱਖਣਾ ਨਾਣੇ ਨਾਲ। ਦੱਖਣ ਦੀ ਬੋਲੀ ਹੋਣ ਕਰਕੇ ਜਿੱਥੇ ਡੱਡਾ ਅੱਖਰ ਬਹੁਤਾ ਵਰਤਿਆ ਜਾਂਦਾ ਹੈ, ਇੱਥੇ ਇੱਥੇ ਮਹਾਰਾਜ ਨੇ ਡੱਖਣਾ ਕਹਿ ਦਿੱਤਾ ਹੈ, ਕਿਉਂਕਿ ਡੱਡੇ ਅੱਖਰ ਦੀ ਬਹੁਤੀ ਵਰਤੋਂ ਕੀਤੀ ਗਈ ਹੈ। ਸ਼ਲੋਕ ਡੱਖਣਾ ਮਹੱਲਾ ਪੰਜਵਾ। ਭੂਰੀ ਭਰਮ ਮਨਿਆਏ ਪਿਰੀ ਮੁਹੱਬਤ ਹਿੱਕ ਤੂ। ਇਹ ਮੁਹੱਬਤ ਉਚਾਰਨ ਕਰਨਾ, ਮੁਹੱਬਤ ਨਹੀਂ ਕਹਿਣਾ, ਹਿੱਕ ਕਸ ਕੇ ਹੀ ਬੋਲਣਾ। ਪੀਰੀ ਮੁਹੱਬਤ ਹਿੱਕ ਤੂ। ਜਿੱਥੋ ਵੰਨੈ ਜਾਏ ਤਿਥਾਊ ਮੌਜੂਦ ਸੋਏ। ਜਿੱਥੋ ਵੰਨੈ ਜਾਏ, ਇੱਥੇ ਵਿਸਰਾਮ ਹੈ, ਤਿਥਾਊ ਇੱਥੇ ਯਮਕ ਹੈ, ਮੌਜੂਦ ਸੋਏ। ਮਹੱਲਾ ਪੰਜਵਾ। ਚੜ ਚੜ ਕੈ ਘੋੜੜੈ ਕੁੰਦੇ ਪਕੜੈ ਖੁੰਡੀ ਦੀ ਖੇਡਾਰੀ। ਹੰਸਾ ਸੇਤੀ ਚਿਤ ਉਲਾਸੈ ਕੁੱਕੜ ਦੀ ਉਡਾਰੀ, ਉਡਾਰੀ ਨਹੀਂ ਕਹਿਣਾ, ਊੜਾ ਖੁੱਲੇ ਮੂੰਹ ਵਾਲਾ ਉਡਾਰੀ। ਪੌੜੀ। ਰਸਨਾ ਉਚਰੈ ਹਰ ਸ਼ਰਵਣੀ ਸੁਣੈ, ਰਸਨਾ ਉਚਰੈ ਹਰ ਸ਼ਰਵਣੀ ਸੁਣੈ, ਸੋ ਉਧਰੈ ਮਿੱਤਾ। ਹਰ ਜਸ ਲਿਖੈ ਲਾਏ ਭਾਵਨੀ, ਸੇ ਹਸਤ ਪਵਿੱਤਾ। ਅੱਠ ਸੱਠ ਤੀਰਥ ਮੱਜਨਾ, ਸਭ ਪੁੰਨ ਤਿਨ ਕੀਤਾ। ਸੰਸਾਰ ਸਾਗਰ ਤੇ ਉਧਰੇ, ਸੰਸਾਰ ਸਾਗਰ ਤੇ ਉਧਰੇ, ਵਿਖਿਆ ਗੜ ਜਿੱਤਾ। ਗੜ ਵੀ ਭਾਰਾ ਉਚਾਰਨ ਕਰਨਾ, ਜਿੱਤਾ ਪਦ ਕਸ ਕੇ ਉਚਾਰਨ ਕਰਨਾ। ਨਾਨਕ ਲੜ ਲਾਏ ਉਧਾਰਿਅਨ, ਦਈਓ ਸੇਵ ਅਮਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।